ਸਤਿ ਸ਼੍ਰੀ ਅਕਾਲ, Hamdard tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਮੀਗ੍ਰੇਸ਼ਨ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਪ੍ਰੋਗਰਾਮ ਹੈ ਜੋ ਕਿ ਨੈਨੀ ਐਂਡ ਕੇਅਰ ਗਿਵਰ ਪ੍ਰੋਗਰਾਮ ਹੈ। ਉਸ ਦੇ ਬਾਰੇ ਤੁਹਾਡੇ ਨਾਲ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਇਮੀਗ੍ਰੇਸ਼ਨ ਦੇ ਵਿੱਚ ਕਾਫੀ ਚਿਰ ਤੋਂ ਨੇ ਜਿਹੜੀਆਂ ਨਵੀਆਂ-ਨਵੀਆਂ ਨਿਊਜ਼ ਸੁਣਨ ਨੂੰ ਮਿਲ ਰਹੀਆਂ ਸੀ, ਖਾਸ ਕਰਕੇ ਉਹ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਹੀ ਸੀਗੀਆਂ, ਤੇ ਹੁਣ ਜੋ ਇੱਕ ਲੇਟੈਸਟ ਨਿਊਜ਼ ਆਈ ਹੈ, ਇਹ ਕੁਝ ਹੱਦ ਤੱਕ ਇਹਨੂੰ ਗੁੱਡ ਨਿਊਜ਼ ਕਹਿ ਸਕਦੇ ਹਾਂ, ਤਾਂ ਇਹਨੂੰ ਲੈ ਕੇ ਤੁਸੀਂ ਕੀ ਅਪਡੇਟ ਦੇਣੀ ਚਾਹੋਗੇ?
ਹਾਂ ਬਿਲਕੁਲ ਜੀ। ਸੋ ਇਨਹੈਂਸਡ ਕੇਅਰਗਿਵਰ ਪ੍ਰੋਗਰਾਮ ਹੈ ਜਿਹੜਾ, ਉਹ ਸਰਕਾਰ ਨੇ ਪਿਛਲੇ ਹਫਤੇ ਚੁੱਪ ਚਪੀਤੇ ਆਪਦੀ ਵੈਬਸਾਈਟ ਦੇ ਉੱਤੇ ਪਾਇਆ ਹੈਗਾ ਕਿ ਉਹ 31 ਮਾਰਚ 2025 ਨੂੰ ਸ਼ੁਰੂ ਕਰਨਗੇ ਜੀ। ਸੋ ਉਹਦੇ ਤੇ ਜਿਹੜੀਆਂ ਐਨਹਾਂਸਡ ਇਸ ਕਰਕੇ ਹੈ ਜੀ ਕਿਉਂਕਿ ਜਿਹੜੇ ਇੰਡੀਵਿਜੂਅਲਸ ਆਉਣਗੇ ਉਹ ਪਰਮਨੈਂਟ ਰੈਜ਼ੀਡੈਂਟ ਦੇ ਤੌਰ ਤੇ ਹੀ ਆਉਣਗੇ, ਇਸ ਲਈ ਇਹ ਐਨਹਾਂਸਡ ਨਾਂ ਇਹਦਾ ਰੱਖਿਆ ਗਿਆ ਹੈਗਾ। ਦੂਜਾ, ਕੇਅਰਗਿਵਰ ਪ੍ਰੋਗਰਾਮ ਗੁਰਜੀਤ ਕੋਈ ਨਵਾਂ ਪ੍ਰੋਗਰਾਮ ਨਹੀਂ ਹੈਗਾ, ਇਹ ਟਾਈਮ ਇਮੈਮੋਰੀਅਲ ਤੋਂ ਚੱਲਦਾ ਆ ਰਿਹਾ ਹੈਗਾ। ਸੋ ਪਹਿਲਾਂ ਜਿਹੜਾ ਇਨੀਸ਼ੀਅਲ ਪ੍ਰੋਗਰਾਮ ਹੁੰਦਾ ਸੀਗਾ ਬਹੁਤ ਸਾਲ ਪਹਿਲਾਂ, ਉਹਨੂੰ ਲਿਵ ਇਨ ਕੇਅਰ ਗਿਵਰ ਆਖਿਆ ਜਾਂਦਾ ਸੀ। ਸੋ ਲਿਵ ਇਨ ਕੇਅਰ ਗਿਵਰ ਦਾ ਮਤਲਬ ਹੁੰਦਾ ਸੀ ਕਿ ਕੋਈ ਇੰਡੀਵਿਜੂਅਲ ਜਿਹੜਾ ਤੁਹਾਡੇ ਘਰੇ ਰਹਿ ਕੇ ਤੇ ਕੇਅਰ ਕਰੂਗਾ ਬੱਚਿਆਂ ਦੀ ਜਾਂ ਬਜ਼ੁਰਗਾਂ ਦੀ। ਸੋ ਉਹ ਜਿਹੜਾ ਲਿਵ ਇਨ ਕੇਅਰ ਗਿਵਰ ਪ੍ਰੋਗਰਾਮ ਸੀਗਾ, ਉਹਦੇ ਵਿੱਚੋਂ ਲੋਕ ਪਹਿਲਾਂ ਆਉਂਦੇ ਸੀ, ਫਿਰ ਉਹ 2 ਸਾਲ ਉੱਥੇ ਕੰਮ ਕਰਦੇ ਸੀ। ਕੰਮ ਕਰਨ ਤੋਂ ਬਾਅਦ ਉਹ EMPLOYER ਦੇ ਘਰੇ ਹੀ ਰਹਿੰਦੇ ਸੀਗੇ। ਉਹ ਕੰਮ ਕਰਨ ਤੋਂ ਬਾਅਦ ਫਿਰ ਉਹ ਪਰਮਨੈਂਟ ਰੈਜ਼ੀਡੈਂਸ ਲਈ ਅਪਲਾਈ ਕਰਦੇ ਸੀ। ਉਹਦੇ ਲਈ ਰਿਕੁਆਇਰਮੈਂਟ ਹੁੰਦੀ ਸੀ ਕਿ ਤੁਸੀਂ ਗ੍ਰੇਡ 12 ਪੜ੍ਹੇ ਹੋਣੇ ਚਾਹੀਦੇ ਹੋ, ਤੁਸੀਂ ਜਾਂ ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੋਵੇ ਜਾਂ ਤੁਹਾਡੇ ਕੋਲ 6 ਮਹੀਨੇ ਦਾ ਟ੍ਰੇਨਿੰਗ ਪ੍ਰੋਗਰਾਮ ਹੋਵੇ ਤੇ 5 ਬੈਂਡ ਤੁਹਾਡੇ ਕੋਲ ਅੰਗਰੇਜ਼ੀ ਚ ਹੋਣੇ ਜ਼ਰੂਰੀ ਨੇ। ਤੇ ਉਦੋਂ ਜਿਹੜਾ ਇਮੀਗ੍ਰੇਸ਼ਨ ਆਫੀਸਰ ਹੁੰਦਾ ਸੀ, ਉਹ ਇੰਟਰਵਿਊ ਵੀ ਕਰਦਾ ਸੀ, ਐਕਸਕਿਊਜ਼ ਮੀ, ਦੇਖਣ ਲਈ ਕਿ ਤੁਸੀਂ ਜਿਹੜੀਆਂ ਇਹ ਰਿਕੁਆਇਰਮੈਂਟਸ ਪੂਰੀਆਂ ਕਰਦੇ ਹੋ ਕਿ ਨਹੀਂ ਕਰਦੇ। ਤੇ ਜਿਹੜੇ ਲੋਕ ਉੱਥੇ ਕੇਅਰ ਗਿਵਿੰਗ ਬਾਰੇ ਸਵਾਲਾਂ ਦੇ ਜਵਾਬ ਦਿੰਦੇ ਸੀ, ਉਹਨਾਂ ਦਾ ਕੇਸ ਅਪਰੂਵ ਹੋ ਜਾਂਦਾ ਸੀ। ਉਹ 2 ਸਾਲ ਆ ਕੇ ਕੰਮ ਕਰਦੇ ਸੀ, ਫਿਰ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਇਮੀਗ੍ਰੇਸ਼ਨ ਹੁੰਦੀ ਸੀ। ਤੇ ਉਹ ਤੋਂ ਬਾਅਦ ਫਿਰ ਇਸ ਪ੍ਰੋਗਰਾਮ ਦੇ ਅਬਿਊਜ਼ ਤੇ ਜਿਹੜੇ ਚਰਚੇ ਹੋਣੇ ਸ਼ੁਰੂ ਹੋਏ, ਕਿਉਂਕਿ ਜਿਹੜਾ ਇੰਡੀਵਿਜੂਅਲ ਸੀ, ਉਹ EMPLOYER ਦੇ ਘਰੇ ਹੀ ਰਹਿੰਦਾ ਸੀਗਾ। ਜੇ ਘਰੇ ਰਹਿੰਦਾ ਸੀ, ਉਹਨੇ 2 ਸਾਲ ਕੰਮ ਕਰਨਾ ਹੁੰਦਾ ਸੀ। ਕੰਮ ਕਰਨ ਤੋਂ ਬਾਅਦ ਫਿਰ ਉਹਦੇ ਤੇ ਜਿਹੜਾ ਕੰਟਰੋਲ ਰਹਿੰਦਾ ਸੀ EMPLOYER ਦਾ ਤੇ ਅਬਿਊਜ਼ ਜਿਹੜੀ ਹੁੰਦੀ ਸੀਗੀ। ਸੋ ਉਸ ਸਮੇਂ ਇੱਕ ਲਿਬਰਲ ਪਾਰਟੀ ਦੀ ਐਮਪੀ ਸੀਗੀ, ਉਸ ਐਮਪੀ ਦੇ ਉੱਤੇ ਵੀ ਇਹ ਅਬਿਊਜ਼ ਦੇ ਜਿਹੜੇ ਇਲਜ਼ਾਮ ਲੱਗੇ ਕਿ ਉਹਨੇ ਆਪਣੇ ਲਿਵ ਇਨ ਕੇਅਰ ਗਿਵਰ ਨੂੰ ਜਿਹੜਾ ਅਬਿਊਜ਼ ਕੀਤਾ। ਉਸ ਵੇਲੇ ਕੰਜ਼ਰਵੇਟਿਵ ਸਰਕਾਰ ਪਾਵਰ ਸੀ, ਨਾਲ ਉਹ ਲਿਬਰਲ ਪਾਰਟੀ ਦੀ ਐਮਪੀ ਵੀ ਸੀ। ਅੱਜ ਕੱਲ੍ਹ ਉਹ ਲਿਬਰਲ ਲੀਡਰਸ਼ਿਪ ਦੇ ਵਿੱਚੋਂ ਵੀ ਜਿਹੜੀ ਕੈਂਡੀਡੇਟ ਹੈਗੇ ਆ। ਸੋ ਉਸ ਤੇ ਇਲਜ਼ਾਮ ਲੱਗਣ ਤੋਂ ਬਾਅਦ ਜਿਹੜਾ ਉਸ ਸਮੇਂ ਇਮੀਗ੍ਰੇਸ਼ਨ ਮਿਨਿਸਟਰ ਸੀਗਾ, ਉਹ ਜੇਸਨ ਕੈਨੀ ਸੀ। ਸੋ ਉਹਨੇ ਉਹ ਲਿਵ ਇਨ ਦੀ ਰਿਕੁਆਇਰਮੈਂਟ ਹੈ ਜਿਹੜੀ ਹਟਾਤੀ। ਸੋ ਲਿਵ ਇਨ ਦੀ ਰਿਕੁਆਇਰਮੈਂਟ ਹਟਾ ਕੇ ਤੇ ਸਿਰਫ ਕੇਅਰ ਗਿਵਰ ਜਿਹੜਾ ਹੈਗਾ ਉਹ ਇਨੀਸ਼ੀਏਟ ਕਰਤਾ। ਹੁਣ ਉੱਥੇ ਗੁਰਜੀਤ, ਲਿਵ ਇਨ ਰਿਕੁਆਇਰਮੈਂਟ ਹਟਾਤੀ, ਪਰ ਬਾਕੀ ਰਿਕੁਆਇਰਮੈਂਟ ਜੋ ਤੁਹਾਡੀ ਐਜੂਕੇਸ਼ਨ ਸੀ, ਜੋ ਤੁਹਾਡੀ ਐਕਸਪੀਰੀਅੰਸ ਸੀ, ਲੈਂਗੁਏਜ ਪ੍ਰੋਫੀਸ਼ੀਐਂਸੀ ਸੀ, ਉਹ ਉਵੇਂ ਰੱਖੀ। ਹੁਣ ਇੱਥੇ ਇੱਕ ਕੰਸਰਨ ਰੇਜ਼ ਹੋ ਗਿਆ। ਕੰਸਰਨ ਰੇਜ਼ ਇਹ ਹੋਇਆ ਕਿ 30,000 ਤੋਂ ਵੱਧ ਲੋਕ ਕੇਅਰ ਗਿਵਰ ਦੇ ਤੌਰ ਤੇ ਕੈਨੇਡਾ ਆ ਗਏ। ਉਹ ਤੋਂ ਬਾਅਦ ਵੀ ਆਉਂਦੇ ਰਹੇ। ਤੇ ਜਿਹੜਾ ਕੋਟਾ ਪੱਕੇ ਹੋਣ ਦਾ ਸੀ, ਉਹ ਕਰੀਬਨ 10,000 ਸੀ। 10,000 ਹੋਣ ਤੋਂ ਬਾਅਦ ਉਹ ਬੈਕਲੌਗ ਹੋਣਾ ਖੜਾ ਹੋ ਗਿਆ। ਉਹ ਬੈਕਲੌਗ ਖੜਾ ਹੋਇਆ ਕਿ ਜਿੱਥੇ ਤੁਸੀਂ 30 35,000 ਲੋਕਾਂ ਨੂੰ ਤਾਂ ਵਰਕਰ ਦੇ ਤੌਰ ਤੇ ਬੁਲਾ ਲਿਆ, ਪੱਕੇ ਤੁਸੀਂ 10,000 ਕਰਨੇ ਨੇ, ਤੇ ਉੱਥੇ ਲੋਕਾਂ ਦੀ ਵਾਰੀ ਆਉਣੀ ਹਟ ਗਈ। 3-3 4-4 ਸਾਲ ਦੀ ਵਾਰੀ ਆਉਣ ਲੱਗੀ, ਜਿੱਥੇ ਕਿ ਜਦੋਂ ਗਾਹਾਂ ਉਹਨਾਂ ਭੁਗਤਣ ਨੂੰ ਟਾਈਮ ਹੀ ਨਹੀਂ, ਤੇ ਫਿਰ ਉਹ ਅਬਿਊਜ਼ ਹੋਣ ਲੱਗ ਗਿਆ ਸਿਸਟਮ ਕਿ ਜਿੱਥੇ ਲੋਕਾਂ ਨੂੰ ਫਿਰ ਤੋਂ ਵਰਕ ਪਰਮਿਟ ਲੈਣਾ ਪੈ ਰਿਹਾ ਸੀ, ਜਦੋਂ ਹੀ ਪਰਮਨੈਂਟ ਰੈਜ਼ੀਡੈਂਸੀ ਨਹੀਂ ਹੋ ਰਹੀ ਸੀ। ਸੋ ਉਸ ਸਮੇਂ ਆ ਕੇ ਜਦੋਂ ਲਿਬਰਲਸ ਦੁਬਾਰੇ ਪਾਵਰ ਚ ਆਉਂਦੇ ਨੇ, ਇਹ ਕੰਜ਼ਰਵੇਟਿਵ ਵੇਲੇ ਦਾ ਟਾਈਮ ਹੈ, ਉਸ ਤੋਂ ਬਾਅਦ ਉਹ ਕੇਅਰ ਗਿਵਰ ਪ੍ਰੋਗਰਾਮ ਦੀ ਬਜਾਏ ਇਹਨਾਂ ਨੇ ਹੋਮ ਸਪੋਰਟ ਵਰਕਰ ਹੈ ਜਿਹੜਾ ਪ੍ਰੋਗਰਾਮ, ਉਹ ਇਨੀਸ਼ੀਏਟ ਕਰਤਾ। ਹੋਮ ਸਪੋਰਟ ਵਰਕਰ ਦੇ ਵਿੱਚੋਂ ਜਦੋਂ ਇਨੀਸ਼ੀਏਟ ਕੀਤਾ ਤੇ ਉਸ ਪ੍ਰੋਗਰਾਮ ਦੀਆਂ ਵੀ ਰਿਕੁਆਇਰਮੈਂਟ ਇਹੀ ਸੀ ਕਿ ਜਿਹੜਾ ਇੰਡੀਵਿਜੂਅਲ ਆਊਗਾ, ਉਹ 2 ਸਾਲ ਕੰਮ ਕਰੂਗਾ ਤੇ ਉਹੀ ਲੋਕਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਊਗੀ ਜਿਹੜੇ ਪਰਮਨੈਂਟ ਰੈਜ਼ੀਡੈਂਸ ਲਈ ਐਲੀਜੀਬਲ ਹੋਣਗੇ। ਸੋ ਜੇ ਤੁਸੀਂ PR ਲਈ ਐਲੀਜੀਬਲ ਹੋ ਤਾਂ ਹੀ ਤੁਹਾਨੂੰ ਜਿਹੜਾ ਵਰਕ ਪਰਮਿਟ ਮਿਲੂਗਾ। ਜੇ ਤੁਸੀਂ PR ਲਈ ਐਲੀਜੀਬਲ ਨਹੀਂ ਹੈਗੇ, ਤੁਹਾਨੂੰ ਵਰਕ ਪਰਮਿਟ ਹੀ ਨਹੀਂ ਮਿਲੂਗਾ, ਤਾਂ ਕਿ ਉਹਨਾਂ ਲੋਕਾਂ ਨੂੰ ਹੀ ਸੱਦਿਆ ਜਾਵੇ ਜਿਹੜੇ ਲੋਕ ਪਰਮਨੈਂਟ ਹੋਣ ਦੇ ਕਾਬਲ ਨੇ, ਤਾਂ ਕਿ ਮੁੱਦਾ ਹੀ ਨਾ ਰਹੇ ਕਿ ਤੁਸੀਂ ਜ਼ਿਆਦਾ ਲੋਕ ਬੁਲਾ ਲਏ, ਫਿਰ ਤੁਸੀਂ ਉਹਨਾਂ ਨੂੰ ਇਮੀਗ੍ਰੇਸ਼ਨ ਨਹੀਂ ਦਿੱਤੀ ਤੇ ਅਬਿਊਜ਼ ਤੁਸੀਂ ਹੋ ਰਹੇ ਹੈਗੇ ਹੋ। ਸੋ ਇਹ 2014-15 ਦੀ ਗੱਲ ਹੈ ਜਦੋਂ ਇਹ ਨਵਾਂ ਜਿਹੜਾ ਹੋਇਆ। ਸੋ ਇਹ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ। ਉਹ ਤੋਂ ਪਹਿਲਾਂ ਪਿਛਲਾ ਜਦੋਂ ਕੰਜ਼ਰਵੇਟਿਵ ਸੀ, ਉਹਨਾਂ ਨੇ ਕੇਅਰ ਗਿਵਰ ਪ੍ਰੋਗਰਾਮ, ਉਹ ਤੋਂ ਪਹਿਲਾਂ ਲਿਵ ਇਨ ਕੇਅਰ ਗਿਵਰ ਸੀ। ਸੋ ਇਹ ਲੰਬੇ ਸਮੇਂ ਤੋਂ ਇਹ ਪ੍ਰੋਗਰਾਮ ਚੱਲਦਾ ਆ ਰਿਹਾ ਤੇ ਹਜ਼ਾਰਾਂ ਲੋਕ ਇਹ 'ਚ ਪਰਮਨੈਂਟ ਵੀ ਹੁੰਦੇ ਰਹੇ ਨੇ। ਹੁਣ ਜਦੋਂ ਹੋਮ ਸਪੋਰਟ ਵਰਕਰ ਪ੍ਰੋਗਰਾਮ ਆਇਆ ਤੇ ਉਦੋਂ ਉਸ ਦੌਰਾਨ ਕੋਵਿਡ ਵੀ ਆ ਗਿਆ ਨਾਲ ਦੀ ਨਾਲ। ਕੋਵਿਡ ਆਉਣ ਤੋਂ ਪਹਿਲਾਂ ਇਹ ਰਿਕੁਆਇਰਮੈਂਟ ਸੀ ਕਿ ਤੁਸੀਂ 2 ਸਾਲ ਕੰਮ ਕਰਨਾ ਹੈ, ਫਿਰ ਤੁਹਾਡੀ ਇਮੀਗ੍ਰੇਸ਼ਨ ਹੋਊਗੀ। ਫਿਰ ਉਸ ਤੋਂ ਬਾਅਦ ਇਹ ਰਿਕੁਆਇਰਮੈਂਟ ਸੀ ਕਿ ਤੁਸੀਂ 1 ਸਾਲ ਕੰਮ ਕਰਨਾ ਹੈ। ਫਿਰ ਪਿਛਲੇ ਸਾਲ ਉਹਨਾਂ ਨੇ ਰਿਕੁਆਇਰਮੈਂਟ ਕਰਤੀ ਕਿ ਜੇ 6 ਮਹੀਨੇ ਕੰਮ ਕਰਦੇ ਹੋ ਤੁਸੀਂ ਤਾਂ ਵੀ ਪਰਮਨੈਂਟ ਹੈ ਜਿਹੜਾ ਉਹ ਹੋ ਜਾਓਗੇ। ਸੋ ਹੁਣ ਇਹ 'ਚ ਕਾਮਨ ਸਭ ਤੋਂ ਇੰਪੋਰਟੈਂਟ ਕੀ ਹੈਗਾ? ਕਾਮਨ ਇਹ ਹੈ ਕਿ ਐਜੂਕੇਸ਼ਨ ਰਿਕੁਆਇਰਮੈਂਟਸ, ਇੰਗਲਿਸ਼ ਪ੍ਰੋਫੀਸ਼ੀਐਂਸੀ ਤੇ ਦੂਜੀਆਂ ਤੁਹਾਡੀਆਂ ਕੰਮ ਦੀਆਂ ਰਿਕੁਆਇਰਮੈਂਟਸ, ਉਹ 'ਚ ਕੋਈ ਬਹੁਤਾ ਬਦਲਾਅ ਸ਼ੁਰੂ ਤੋਂ ਅੱਜ ਤੱਕ ਨਹੀਂ ਕੀਤਾ ਗਿਆ। ਜੇ ਆਪਾਂ ਕੇਅਰ ਗਿਵਰ ਪ੍ਰੋਗਰਾਮ ਤੇ ਵੀ ਜਾਈਏ ਤਾਂ ਵੀ ਤੁਹਾਡੇ ਕੋਲੇ ਗ੍ਰੇਡ 12 ਐਜੂਕੇਸ਼ਨ ਚਾਹੀਦੀ ਸੀ, ਤੁਹਾਡੇ ਕੋਲੇ 5 ਬੈਂਡ ਅੰਗਰੇਜ਼ੀ 'ਚ ਹੋਣੇ ਚਾਹੀਦੇ ਸੀ, ਜਾਂ ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੋਵੇ ਜਾਂ 6 ਮਹੀਨੇ ਦੀ ਟ੍ਰੇਨਿੰਗ ਹੋਵੇ। ਉਸ ਤੋਂ ਬਾਅਦ ਕੇਅਰ ਗਿਵਰ ਪ੍ਰੋਗਰਾਮ ਲਿਆਂਦਾ, ਜਿੱਥੇ ਕਿ ਲਿਵ ਇਨ ਰਿਕੁਆਇਰਮੈਂਟ ਹਟਾਤੀ, ਸੇਮ ਉਹਦੇ ਵਿੱਚ ਵੀ ਰਿਕੁਆਇਰਮੈਂਟ ਸੀ। ਫਿਰ ਉਸ ਤੋਂ ਬਾਅਦ ਹੋਮ ਸਪੋਰਟ ਵਰਕਰ ਆਇਆ, ਉਹਦੇ ਵਿੱਚ ਵੀ ਸੇਮ ਰਿਕੁਆਇਰਮੈਂਟ ਸੀ, ਜਿੱਥੇ ਤੁਸੀਂ ਇੰਗਲਿਸ਼ ਪ੍ਰੋਫੀਸ਼ੀਐਂਸੀ, ਤੁਹਾਡੇ ਕੰਮ ਦਾ ਐਕਸਪੀਰੀਅੰਸ ਤੇ ਇਹਦੇ ਨਾਲ ਨਾਲ ਤੁਹਾਡੇ ਕੋਲ ਲੈਂਗੁਏਜ ਰਿਕੁਆਇਰਮੈਂਟ ਹੈ। ਇੱਥੇ ਲੈਂਗੁਏਜ ਰਿਕੁਆਇਰਮੈਂਟ ਚੇਂਜ ਕੀਤੀ ਗਈ ਕਿ ਤੁਹਾਨੂੰ, no sorry, education requirement change ਕੀਤੀ ਗਈ, ਜਿੱਥੇ ਕਿ ਤੁਸੀਂ ਪੋਸਟ ਸੈਕੰਡਰੀ ਐਜੂਕੇਸ਼ਨ 1 ਸਾਲ ਤੁਹਾਡੀ ਇਕੁਇਵਲੈਂਸੀ ਹੋਣੀ ਜ਼ਰੂਰੀ ਸੀ। ਇਹ ਬਦਲਾਅ ਉਹਦੇ ਵਿੱਚ ਕੀਤਾ ਗਿਆ। ਹੁਣ ਜਿਹੜਾ ਕਰੰਟ ਪ੍ਰੋਗਰਾਮ ਹੈ, ਜਿਹਦਾ ਨਾਮ ਹੈਗਾ ਇਨਹੈਂਸਡ ਕੇਅਰ ਗਿਵਰ ਪ੍ਰੋਗਰਾਮ, ਇਹ ਜਦੋਂ ਆ ਰਿਹਾ ਹੈਗਾ, ਸੋ ਇਹਦੇ ਵਿੱਚੋਂ ਕੋਈ ਖਾਸ ਤਬਦੀਲੀ ਹੈ ਜਿਹੜੀ ਉਹ ਨਹੀਂ ਕੀਤੀ ਗਈ। ਸੋ ਹੁਣ ਜਿਹੜਾ ਕਰੰਟ ਰਿਕੁਆਇਰਮੈਂਟ ਕੀ ਨੇ ਕਿ ਤੁਹਾਡੇ ਕੋਲ 12 ਗ੍ਰੇਡ ਐਜੂਕੇਸ਼ਨ ਹੋਣੀ ਚਾਹੀਦੀ, ਹਾਈ ਸਕੂਲ ਹੋਣਾ ਚਾਹੀਦਾ। ਸੋ ਇਹ ਅਤਿਅੰਤ ਜ਼ਰੂਰੀ ਹੈ, ਤੁਸੀਂ ਹਾਈ ਸਕੂਲ ਪਾਸ ਹੋਣੇ ਜ਼ਰੂਰੀ ਹੈ। ਦੂਜੀ ਰਿਕੁਆਇਰਮੈਂਟ ਹੈਗੀ ਹੈ ਕਿ ਤੁਹਾਡੇ 4 ਜਿਹੜਾ CLB 4 ਹੋਣਾ ਜ਼ਰੂਰੀ ਹੈ, ਅੰਗਰੇਜ਼ੀ ਟੈਸਟ ਦੇਣਾ ਜ਼ਰੂਰੀ ਹੈ ਤੇ ਇਸ ਤੋਂ ਬਾਅਦ ਤੁਹਾਡੇ ਕੋਲ 1 ਸਾਲ ਦਾ ਵੈਰੀਫਾਈਏਬਲ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਸੋ ਜਿਹੜਾ ਪਹਿਲਾਂ ਹੁੰਦਾ ਸੀ ਕਿ ਤੁਸੀਂ ਜੇ 6 ਮਹੀਨੇ ਕੋਰਸ ਕਰਿਆ ਤੁਸੀਂ ਜਿਹੜਾ ਤਾਂ ਵੀ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਸੀ, ਉਹ ਬਿਲਕੁਲ ਨਹੀਂ ਹੈਗਾ ਜੀ ਹੁਣ, ਕਿਉਂਕਿ ਤੁਸੀਂ ਪਰਮਨੈਂਟ ਰੈਜ਼ੀਡੈਂਟ ਦੇ ਤੌਰ ਤੇ ਆਉਣਾ, ਸੋ ਤੁਹਾਡਾ ਕੰਮ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ, ਤਾਂ ਕਾਮਨ ਸੈਂਸ ਹੈ ਨਾ। ਸੋ ਤੁਹਾਡਾ 1 ਸਾਲ ਦਾ ਵੈਰੀਫਾਈਏਬਲ ਐਕਸਪੀਰੀਅੰਸ ਹੋਣਾ ਚਾਹੀਦਾ। ਹੁਣ ਵੈਰੀਫਾਈਏਬਲ ਐਕਸਪੀਰੀਅੰਸ ਹੈ, ਉਹਦਾ ਡੈਫੀਨੇਸ਼ਨ ਕੀ ਹੈ ਕਿ ਕੰਮ ਦਾ ਡੈਫੀਨੇਸ਼ਨ ਕੀ ਹੈ ਕਿ ਜਿਹੜਾ job which you compensated for, ਉਹ ਕੰਮ ਜਿਹਦੀ ਤੁਹਾਨੂੰ ਜਿਹੜੀ ਤਨਖਾਹ ਹੈ ਉਹ ਮਿਲੀ ਹੈ।
ਹੂੰ
ਹੁਣ ਉਹ ਕੰਮ ਜਿਹੜਾ ਤੁਸੀਂ ਵੋਲੰਟਰੀਲੀ ਕੀਤਾ ਹੈ, ਉਹਨੂੰ ਨਹੀਂ ਨਾ ਮੰਨਿਆ ਜਾਊਗਾ, ਉਹਦੀ ਤਾਂ ਤੁਹਾਨੂੰ ਤਨਖਾਹ ਮਿਲੀ ਨਹੀਂ ਹੈਗੀ।
ਜੀ ਬਿਲਕੁਲ। ਹੂੰ
ਸੋ ਉਹ ਕੰਮ ਜਿਹਦੀ ਤੁਹਾਨੂੰ ਤਨਖਾਹ ਮਿਲੀ ਹੈ, ਚਾਹੇ ਤੁਸੀਂ ਕੈਨੇਡਾ 'ਚ ਕੇਅਰ ਗਿਵਰ ਦਾ ਕੰਮ ਕਰ ਰਹੇ ਹੋ, ਕੈਨੇਡਾ 'ਚ ਤੁਸੀਂ LMIA ਲੈ ਕੇ ਵਰਕ ਪਰਮਿਟ ਲੈ ਕੇ ਕਰ ਰਹੇ ਹੋ, ਜਾਂ ਤੁਹਾਡੇ ਕੋਲ ਓਪਨ ਪਰਮਿਟ ਹੈ, ਤੁਸੀਂ ਉਹਦੇ ਤੇ ਕਰ ਰਹੇ ਹੋ, ਉਹ ਕਰਨ ਲਈ ਵੈਰੀਫਾਈਬਲ ਕਿਵੇਂ ਹੋਊਗਾ ਜੀ ਕਿ ਤੁਹਾਡਾ EMPLOYER ਤੁਹਾਨੂੰ ਤਨਖਾਹ ਦੇ ਰਿਹਾ, ਪੇ ਸਟੱਬ ਦੇ ਰਿਹਾ, ਬੈਂਕ 'ਚ ਤਨਖਾਹ ਜਮ੍ਹਾਂ ਹੋ ਰਹੀ ਹੈ।
ਹੂੰ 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 ਜੀ। ਹੂੰ
ਦੂਜੇ ਪਾਸੇ ਤੁਹਾਨੂੰ ਸਾਲ ਦੇ ਐਂਡ ਤੇ T4 ਮਿਲ ਰਿਹਾ, T4 ਮਿਲਣ ਤੋਂ ਬਾਅਦ ਤੁਸੀਂ ਆਪਣੇ ਟੈਕਸਸ ਫਾਈਲ ਕੀਤੇ ਹੈ।
ਹੂੰ ਜੀ।
ਸੋ ਇਹ ਦੱਸਦਾ ਕਿ ਹਾਂ, ਤੁਸੀਂ ਕੇਅਰ ਗਿਵਰ ਦੀ ਜੌਬ ਕਰਦੇ ਸੀ, ਤੁਹਾਨੂੰ ਤਨਖਾਹ ਮਿਲੀ ਹੈ, the work which you compensated for.
ਹੂੰ ਜੀ।
ਦੂਜੇ ਪਾਸੇ ਤੁਸੀਂ ਇੰਡੀਆ ਦੇ ਵਿੱਚ ਹੈਗੇ ਹੋ, ਤੁਹਾਡੇ ਕੋਲੇ ਵੈਰੀਫਾਈਬਲ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਉਹ ਐਕਸਪੀਰੀਅੰਸ ਕੀ ਹੈਗਾ ਕਿ ਤੁਸੀਂ ਨੂੰ ਤਨਖਾਹ ਮਿਲਦੀ ਹੈ, ਉਹ ਬੈਂਕ 'ਚ ਜਮ੍ਹਾਂ ਹੁੰਦੀ ਹੈ।
ਹੂੰ
ਤੁਹਾਡਾ EMPLOYER ਹੈ ਜਿਹੜਾ, ਉਹ ਫਾਰਮ 16 ਤੁਹਾਨੂੰ ਦਿੰਦਾ, ਜਿਵੇਂ ਆਪਣੇ ਇੱਥੇ T4, ਉੱਥੇ ਫਾਰਮ 16 ਹੈਗਾ।
ਜੀ।
ਉਹ ਤੋਂ ਬਾਅਦ ਤੁਸੀਂ ਆਪਦੀ ਰਿਟਰਨ ਹੈ ਜਿਹੜੀ ਉਹ ਫਾਈਲ ਕਰਦੇ ਹੋ।
ਹੂੰ
ਸੋ ਜੇ ਤੁਸੀਂ ਇਹ ਰਿਕੁਆਇਰਮੈਂਟ ਮੀਟ ਕਰਦੇ ਹੋ ਤਾਂ ਹੀ ਤੁਹਾਡੇ ਕੋਲ 1 ਸਾਲ ਦਾ ਵੈਰੀਫਾਈਬਲ ਐਕਸਪੀਰੀਅੰਸ ਹੈ।
ਹੂੰ
ਕਿਸੇ ਤੋਂ ਚਿੱਠੀ ਲਿਖਾ ਕੇ ਕਿ ਮੇਰੇ ਲਈ ਕੰਮ ਕਰਦਾ ਸੀਗਾ, ਤੁਹਾਡਾ ਕੇਸ ਫੇਲ ਹੋ ਜਾਣਾ ਜੀ।
ਬਿਲਕੁਲ। ਜੀ ਸਰ, ਕਾਲ ਲੈ ਲਈ।
ਜੀ ਜ਼ਰੂਰ।
I am sorry.
ਕਾਲ ਕੱਟ ਹੋ ਗਈ। ਜਿਨ੍ਹਾਂ ਨੇ ਕਾਲ ਕੀਤੀ ਸੀ ਉਹ ਦੁਬਾਰਾ ਕਾਲ ਕਰ ਸਕਦੇ ਨੇ ਜੀ।
ਸੋ ਜਿਹੜੀ ਵੈਰੀਫਾਈਬਲ ਐਕਸਪੀਰੀਅੰਸ ਹੈ, ਉਹ ਕਿਸੇ ਵੀ ਕੈਟਾਗਰੀ 'ਚ ਤੁਸੀਂ ਦੇਖੋ, ਚਾਹੇ ਸਕਿਲਡ ਵਰਕਰ ਆ ਰਹੇ ਹੋ ਤਾਂ ਵੀ ਇਹੀ ਚੀਜ਼ਾਂ ਦੇਖਦੇ ਨੇ ਕਿ ਤੁਸੀਂ ਕੰਮ ਕੀਤਾ ਹੈ।
ਜੀ। ਬਿਲਕੁਲ।
ਹੁਣ ਤੁਸੀਂ ਪਰਮਨੈਂਟ ਰੈਜ਼ੀਡੈਂਟ ਆ ਰਹੇ ਹੋ ਤਾਂ ਤੁਹਾਡੀ ਸਕਰੂਟਨੀ ਵੀ ਪਰਮਨੈਂਟ ਰੈਜ਼ੀਡੈਂਸ ਐਪਲੀਕੇਸ਼ਨ ਵਾਂਗੂ ਹੋਣੀ ਹੈ, ਨਾ ਕਿ ਇੱਕ ਵਰਕ ਪਰਮਿਟ ਜਾਂ ਇੱਕ ਵਿਜ਼ਿਟਰ ਐਪਲੀਕੇਸ਼ਨ ਵਾਂਗੂ ਹੋਣੀ ਹੈ।
ਹੂੰ ਜੀ।
ਸੋ ਜਿਹੜੀ ਚੀਜ਼ ਤੇ ਤੁਸੀਂ ਕਲੇਮ ਕਰ ਰਹੇ ਹੋ ਤਾਂ ਉਹਦਾ ਐਵੀਡੈਂਸ ਤੁਹਾਨੂੰ ਦੇਣਾ ਅਤਿਅੰਤ ਜ਼ਰੂਰੀ ਹੈਗਾ।
ਹੂੰ ਓਕੇ।
ਹੁਣ ਇਹ ਤਾਂ ਰਿਕੁਆਇਰਮੈਂਟ ਹੋ ਗਈਆਂ ਕਿ ਜਿਹੜੇ ਇੰਡੀਵਿਜੂਅਲਸ ਨੇ ਆਉਣਾ ਹੈਗਾ ਉਹਨਾਂ ਨੂੰ ਇਹ ਚਾਹੀਦਾ।
ਹੂੰ
ਹੁਣ ਜੇ ਕੋਈ ਬੰਦਾ ਸੋਚ ਰਿਹਾ ਕਿ ਉਹ ਮਾਰਚ 'ਚ ਅਰਜ਼ੀ ਲਾ ਲੂਗਾ ਤੇ ਉਹਦੇ ਕੋਲੇ ਨਾ ਪਿਛਲੇ ਸਾਲ ਦਾ ਕੋਈ ਪੇ ਸਟੱਬ ਹੈ, ਨਾ ਉਹਦੇ ਪਿਛਲੇ ਸਾਲ ਦੇ ਬੈਂਕ 'ਚ ਕੋਈ ਐਂਟਰੀ ਹੈ, ਨਾ ਹੀ ਉਹਨੇ ਕੋਈ ਟੈਕਸ ਡਾਕੂਮੈਂਟ ਨੇ, ਤਾਂ ਆਫ ਕੋਰਸ ਉਹਦਾ ਕੇਸ ਰਿਫਿਊਜ਼ ਹੋਣਾ ਹੀ ਹੋਣਾ ਹੈਗਾ ਜੀ।
ਹੂੰ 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 ਬਿਲਕੁਲ। ਹੂੰ
ਤੇ ਹੁਣ ਗੱਲ ਆ ਗਈ ਕਿ ਜਿਹੜਾ EMPLOYER ਹੈਗਾ, ਜਿਹੜਾ ਇੱਥੇ ਇੰਡੀਵਿਜੂਅਲ ਹੈ, ਉਹ ਇੰਡੀਵਿਜੂਅਲ ਦੀਆਂ ਕੀ ਰਿਕੁਆਇਰਮੈਂਟਸ ਨੇ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਤਾਂ ਜੇ ਉਹ ਬੱਚਿਆਂ ਲਈ ਜਾਂ ਬਜ਼ੁਰਗਾਂ ਲਈ, ਇਹ ਦੋ ਡਿਫਰੈਂਟ ਜਿਹੜੇ ਕੇਅਰ ਗਿਵਰਸ ਹੋ ਸਕਦੇ ਨੇ ਜੀ, ਸਪੈਸ਼ਲ ਨੀਡਸ ਲਈ ਵੀ ਹੋ ਸਕਦਾ ਹੈਗਾ।
ਜੀ। ਹੂੰ
ਸੋ ਜੇ ਬੱਚਿਆਂ ਲਈ ਹੈ ਤਾਂ ਬੱਚਿਆਂ ਦਾ ਜਿਹੜਾ ਡੈਫੀਨੇਸ਼ਨ ਹੈ ਉਹ ਹੈਗਾ ਕਿ ਉਹ 18 ਸਾਲ ਤੋਂ ਘੱਟ ਉਮਰ ਦੇ ਹੋਣੇ ਚਾਹੀਦੇ ਹੋ ਜੀ।
ਜੀ ਸਰ, ਪਹਿਲਾਂ ਕਾਲ ਲੈਂਦੇ ਹਾਂ।
ਜੀ ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਮੈਡਮ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਹੈ ਤੁਹਾਡਾ?
ਮੈਂ ਕਿਊਬਿਕ ਤੋਂ ਬੋਲ ਰਹੀ ਹਾਂ। ਮੇਰਾ ਸਵਾਲ ਇਹ ਹੈ ਕਿ ਮੈਂ ਹੁਣੇ ਆਈ ਹਾਂ ਇੰਡੀਆ ਤੋਂ
ਜੀ।
ਤੇ ਉਹਨਾਂ ਨੇ ਮੇਰੇ ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲਾਈ ਵੀ ਜਿਵੇਂ ਮੈਂ ਇੱਧਰ 1 ਸਾਲ ਰਹਿ ਸਕਦੀ ਜਾਂ 2 ਸਾਲ ਰਹਿ ਸਕਦੀ ਹਾਂ। ਇਹਦੇ ਬਾਰੇ ਪੁੱਛਣਾ ਚਾਹੁੰਦੀ ਸੀ ਵੀ ਮੈਨੂੰ ਕੁਛ ਡਾਊਟ ਜਿਹਾ ਹੈ।
ਤੁਸੀਂ ਕਿਹੜੇ ਵੀਜ਼ੇ ਤੇ ਆਏ ਹੋ ਜੀ?
ਸੁਪਰ ਵੀਜ਼ਾ ਹੈ ਜੀ।
ਹਾਂਜੀ, ਜੇ ਕੋਈ ਸਟੈਂਪ ਨਹੀਂ ਲਾਈ ਤੁਸੀਂ 5 ਸਾਲ ਰਹਿ ਸਕਦੇ ਹੋ ਜੀ।
ਓਕੇ, ਕੋਈ ਵੀ ਸਟੈਂਪ ਨਹੀਂ ਲਾਈ ਉਹਨਾਂ ਨੇ। ਵੈਸੇ ਮੈਨੂੰ ਜ਼ੋਰ ਪਾ ਕੇ ਪੁੱਛਿਆ ਸੀ ਵੀ ਤੁਸੀਂ ਇੱਕ ਮਹੀਨਾ ਰਹਿਣਾ, 6 ਰਹਿਣਾ, ਕਿੰਨਾ ਚਿਰ ਰਹਿਣਾ, ਤੇ ਮੇਰੇ ਪਾਸਪੋਰਟ ਦੀ ਮਿਆਦ ਸੀ 2 ਸਾਲ ਤੇ ਮੈਂ 2 ਸਾਲ ਹੀ ਬੋਲ ਦਿੱਤਾ।
ਹਾਂਜੀ, ਤੁਸੀਂ ਪਲੀਜ਼ ਕਨਫਰਮ ਕਰੋ ਕਿ ਤੁਹਾਡੇ ਕੋਲ ਸੁਪਰ ਵੀਜ਼ਾ ਹੈਗਾ ਜੀ?
ਹਾਂਜੀ।
ਤੇ ਤੁਹਾਡੇ ਪਾਸਪੋਰਟ ਤੇ ਕੋਈ ਵੀ ਸਟੈਂਪ ਨਹੀਂ ਲੱਗੀ ਹੈਗੀ ਹੈ ਜੀ?
ਨਾ, ਕੋਈ ਨਹੀਂ ਲਾਈ ਉਹਨਾਂ ਨੇ ਇਸ ਵਾਰ। ਪਹਿਲੇ ਮੈਂ ਆਈ ਹਾਂ ਦੋ ਵਾਰ ਤਾਂ ਉਹਨਾਂ ਨੇ 2 ਸਾਲ ਦੀ ਸਟੈਂਪ ਲਾਉਂਦੇ ਸੀ, ਇਸ ਵਾਰ ਕੋਈ ਸਟੈਂਪ ਨਹੀਂ ਲਾਈ।
ਜੀ ਹਾਂ, ਸੋ ਤੁਸੀਂ 5 ਸਾਲ ਰਹਿ ਸਕਦੇ ਹੋ ਤੁਹਾਡੀ ਡੇਟ ਆਫ ਐਂਟਰੀ ਤੱਕ, ਤੇ ਆਪਦੇ ਪਾਸਪੋਰਟ ਨੂੰ ਰੀਨਿਊ ਕਰਾ ਲਓ ਜੀ, ਤੁਸੀਂ 5 ਸਾਲ ਰਹਿ ਸਕਦੇ ਹੋ।
Thank you sir, thank you.
ਜੀ, ਧੰਨਵਾਦ ਕਾਲ ਕਰਨ ਦੇ ਲਈ। ਨੈਕਸਟ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਹੈ?
ਮੈਂ ਤੇਜਿੰਦਰ ਬੋਲ ਰਿਹਾ ਤੇਜਿੰਦਰ ਬੋਲ ਰਿਹਾ ਜੀ, ਟੋਰਾਂਟੋ ਤੋਂ ਬੋਲ ਰਿਹਾ।
ਜੀ।
ਹਾਂ, ਮਿਲਟਨ ਤੋਂ।
ਜੀ।
ਐਕਚੁਅਲੀ ਮੈਂ ਪੁੱਛਣਾ ਸੀ ਹੋਮ ਸਪੋਰਟ ਵਰਕਰ ਦਾ। ਮੇਰੀ ਵਾਈਫ ਹੈਗੀ ਹੈ 55 ਇਅਰ ਓਲਡ ਤੇ ਉਹ ਇੱਕ ਸਾਲ ਹੋ ਗਿਆ ਉਹਨੂੰ ਕੰਮ ਕਰਦੇ ਹੋਏ ਵਾਲਾ।
ਜੀ। ਜੀ।
ਤੇ ਉਹਨਾਂ ਬਾਰੇ ਪੁੱਛਣਾ ਸੀ, ਫਾਈਲ ਲਗਾਉਣੀ ਹੈ ਤੇ ਹੁਣ ਲਗਾ ਸਕਦੇ ਨੇ ਜਦੋਂ ਖੁੱਲ੍ਹਣ ਜਾ ਰਿਹਾ ਪ੍ਰੋਗਰਾਮ?
ਹਾਂਜੀ, ਉਹ ਹੋਮ ਸਪੋਰਟ
ਰਿਕੁਆਇਰਮੈਂਟ ਕਿਹੜੀ ਕਿਹੜੀ ਹੋਣਗੀਆਂ?
ਹਾਂਜੀ, ਉਹ ਹੋਮ ਸਪੋਰਟ ਵਰਕਰ ਦਾ ਕੰਮ ਕਿੱਥੇ ਕਰਦੇ ਆ ਜੀ?
ਉਹ ਹੈਗੇ ਨੇ, ਇੱਕ ਹੈਗੇ ਨੇ ਓਲਡ ਕਪਲ ਹੈਗੇ ਨੇ, ਉਹਨਾਂ ਦੇ ਘਰ ਜਾਂਦੇ ਨੇ ਜੀ।
ਹਾਂਜੀ, ਓਲਡ ਕਪਲ ਕਿੱਥੇ ਹੈਗੇ ਜੀ ਦੁਨੀਆ ਦੇ ਵਿੱਚ?
ਬਰੈਂਪਟਨ 'ਚ, ਬਰੈਂਪਟਨ 'ਚ।
ਕੀ ਤੁਹਾਡੀ ਵਾਈਫ ਕੋਲੇ ਵਰਕ ਪਰਮਿਟ ਹੈ ਜੀ?
ਹਾਂਜੀ, ਓਪਨ ਵਰਕ ਪਰਮਿਟ ਹੈਗਾ।
ਹਾਂਜੀ, ਉਹ ਓਪਨ ਵਰਕ ਪਰਮਿਟ ਉਹਨਾਂ ਨੂੰ ਕਿਹੜੇ ਗਰਾਊਂਡਸ ਤੇ ਮਿਲਿਆ ਜੀ?
ਮੈਂ ਸਪਾਊਸਲ ਓਪਨ ਵਰਕ ਪਰਮਿਟ, ਮੈਂ LMIA ਤੇ ਹੈਗਾ, ਕਲੋਜ਼ ਵਰਕ ਪਰਮਿਟ ਤੇ ਮੇਰੀ ਵਾਈਫ ਨੂੰ ਮਿਲਿਆ ਸੀ ਸਪਾਊਸਲ ਓਪਨ ਵਰਕ ਪਰਮਿਟ।
ਹਾਂਜੀ, ਬਹੁਤ ਵਧੀਆ ਜੀ। ਸੋ ਕਿੰਨੇ ਚਿਰ ਦਾ ਵਰਕ ਪਰਮਿਟ ਹੈ ਜੀ ਉਹਨਾਂ ਕੋਲੇ?
ਉਹਨਾਂ ਕੋਲ ਹੁਣ ਮਾਰਚ 1, ਵੈਸੇ ਮਾਰਚ 31 ਤੱਕ ਹੈਗਾ।
ਤੇ ਉਹਨਾਂ ਨੇ ਜਿਹੜਾ ਕੰਮ ਕਰਦੇ ਆ ਜੀ, ਉਹਦੇ ਉਹਨਾਂ ਨੂੰ ਤਨਖਾਹ ਮਿਲਦੀ ਹੈ ਜੀ?
ਹਾਂਜੀ।
ਤੇ ਉਹ ਤਨਖਾਹ ਕਿਸ ਰੂਪ ਚ ਮਿਲਦੀ ਹੈ ਜੀ?
ਉਹ ਚੈੱਕ ਤੇ ਚੈੱਕ ਮਿਲਦਾ ਉਹਨਾਂ ਨੂੰ।
ਤੇ ਉਹ ਤੋਂ ਉਹ ਚੈੱਕ ਉਹਨਾਂ ਦੀ ਜੋ EI Taxes, CPP ਕੱਟ ਕੇ ਮਿਲਦਾ ਹੈਗਾ ਜੀ?
ਹਾਂਜੀ, ਸਭ ਕੁਝ ਕੱਟ ਕੇ ਮਿਲਦਾ, ਉਹ ਪੂਰਾ ਉਹ ਬਣਾ ਕੇ ਦਿੰਦੇ ਨੇ ਪੇਰੋਲ ਵਗੈਰਾ।
ਹਾਂਜੀ, ਤੇ ਉਹ ਬੈਂਕ 'ਚੋਂ ਜਮ੍ਹਾਂ ਕਰਾਉਂਦੇ ਆ ਜੀ?
ਹਾਂਜੀ।
ਕਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਜੀ ਉਹਨਾਂ ਨੇ?
ਇਹ ਮਈ ਵਿੱਚ ਸ਼ੁਰੂ ਕੀਤਾ ਸੀ ਜੀ।
ਤੇ ਮਈ 'ਚ ਸ਼ੁਰੂ ਕੀਤਾ ਜੀ, ਫਿਰ ਸਾਲ ਨਹੀਂ ਹੋਣਾ ਮਾਰਚ ਤੱਕ ਜੀ ਉਹਨਾਂ ਨੂੰ, ਤਾਂ ਫਿਰ ਉਹ ਕੁਆਲੀਫਾਈ ਨਹੀਂ ਕਰਨਗੇ ਜੀ।
ਅੱਛਾ।
ਹਾਂਜੀ।
ਪਹਿਲੇ ਆਇਆ ਸੀ ਨਾ, 6 ਮੰਥ ਦਾ ਹੈਗਾ ਸੀ।
ਹਾਂਜੀ, ਮੈਨੂੰ ਨਹੀਂ ਪਤਾ ਇਹ ਕਦੋਂ ਆਇਆ ਸੀਗਾ ਜੀ।
6 ਮੰਥ ਕਰਤਾ ਸੀ ਉਹਨਾਂ ਨੇ।
6 ਮੰਥਸ ਬਾਰੇ ਮੈਨੂੰ ਨਹੀਂ ਜਾਣਕਾਰੀ ਕਿ ਕਦੋਂ ਆਇਆ ਸੀ। ਜਿਹੜਾ ਹੋਮ ਸਪੋਰਟ ਵਰਕਰ ਪ੍ਰੋਗਰਾਮ ਸੀ ਜੀ, ਉਹਦੇ ਚ 6 ਮਹੀਨੇ ਸੀਗਾ ਕਿ ਜਿਹੜੇ ਲੋਕ ਹੋਮ ਸਪੋਰਟ ਵਰਕਰ ਦੇ ਪ੍ਰੋਗਰਾਮ ਥਰੂ ਆਉਂਦੇ ਸੀਗੇ, ਉਹ ਤੁਹਾਡੀ ਵਾਈਫ ਕੋਲੇ ਓਪਨ ਪਰਮਿਟ ਹੈ, ਹੋਮ ਸਪੋਰਟ ਵਰਕਰ ਦਾ ਨਹੀਂ ਸੀਗਾ। ਸੋ ਹੋਮ ਸਪੋਰਟ ਵਰਕਰ ਦੇ ਥਰੂ ਆਉਂਦੇ ਸੀ ਤੇ ਉਹ EMPLOYER ਨਾਲ ਕੰਮ ਕਰਦੇ ਸੀ, 6 ਮਹੀਨੇ ਬਾਅਦ PR ਲਈ ਅਪਲਾਈ ਕਰ ਸਕਦੇ ਸੀ, ਕਿਉਂਕਿ ਉਹਨਾਂ ਦੀ PR application ਪਹਿਲਾਂ ਹੀ ਲੱਗੀ ਹੁੰਦੀ ਸੀ। ਤੁਹਾਡੇ ਕੇਸ ਦੇ ਵਿੱਚ ਉਹ ਵੱਖਰਾ ਹੈਗਾ ਜੀ।
ਓਕੇ।
ਸੋ ਹੁਣ ਇਸ ਵੇਲੇ ਸਵਾਲ ਹੈਗਾ ਕਿ 31 ਮਾਰਚ ਤੋਂ ਬਾਅਦ ਉਹ ਕੰਮ ਕਿਵੇਂ ਕਰਨਗੇ ਜੀ, ਜਦੋਂ ਉਹਨਾਂ ਦਾ ਵਰਕ ਪਰਮਿਟ ਨਹੀਂ ਹੋਊਗਾ?
ਐਕਚੁਅਲੀ ਵਰਕ ਪਰਮਿਟ ਅਸੀਂ, ਮੇਰਾ ਜਿਹੜਾ LMIA ਸੀ ਨਾ, ਉਹਨਾਂ ਨੇ ਮੈਨੂੰ ਵਰਕ ਪਰਮਿਟ ਦਿੱਤਾ ਸੀ ਪਾਸਪੋਰਟ ਦੀ ਵੈਲਿਡਿਟੀ ਤੱਕ, ਤੇ ਉਹ 20 ਮਹੀਨੇ ਦਾ ਸੀ ਤੇ ਬਾਕੀ ਹੁਣ 12 ਮਹੀਨੇ ਦਾ ਜੇ ਹੁਣ ਹੋਰ ਦੇਣਾ ਸੀ ਉਹਨਾਂ ਨੇ, ਤੇ ਉਹ ਐਕਸਟੈਂਸ਼ਨ ਪਾਈ ਅਸੀਂ।
ਹਾਂਜੀ, ਤੁਸੀਂ ਤੁਹਾਡੀ ਵਾਈਫ ਲਈ ਐਕਸਟੈਂਸ਼ਨ ਤੁਸੀਂ ਕਰ ਦਿੱਤਾ ਹੋਇਆ ਜੀ?
ਹਾਂਜੀ, ਕਰਤਾ ਸੀ। ਇਹ 21 ਜੂਨ, 21 ਜਨਵਰੀ ਤੋਂ ਪਹਿਲੇ ਕਰਤਾ ਸੀ।
ਬਹੁਤ ਵਧੀਆ ਜੀ। ਸੋ ਫਿਰ ਉਹ ਮਈ ਚ ਐਲੀਜੀਬਲ ਹੋਣਗੇ ਜੀ। ਤੇ ਦੂਜਾ, ਤੁਹਾਨੂੰ ਵਰੀ ਕਰਨ ਦੀ ਲੋੜ ਨਹੀਂ ਜੀ, 31 ਮਾਰਚ ਨੂੰ ਤੁਹਾਡੀ ਵਾਰੀ ਨਹੀਂ ਆਉਣੀ। ਉਹ ਇਸ ਕਰਕੇ ਕਿਉਂਕਿ ਬਜ਼ੁਰਗਾਂ ਦੇ ਕੇਸ ਦੇ ਵਿੱਚ ਉਹ ਸਾਰਾ ਸਾਲ ਵੀ ਐਪਲੀਕੇਸ਼ਨਸ ਭਰਦੀਆਂ ਨਹੀਂ ਹੈਗੀਆਂ ਜੀ। ਬਜ਼ੁਰਗਾਂ ਦੇ ਕੇਸ ਕੰਮ ਕਰਨ ਵਾਲੇ ਲੋਕ ਨੇ ਜਿਹੜੇ, ਉਹ ਘੱਟ ਅਪਲਾਈ ਕਰਦੇ ਨੇ। ਬੱਚਿਆਂ ਦੇ ਕੇਸ ਦੇ ਵਿੱਚ ਉਹ ਜ਼ਿਆਦਾ ਅਪਲਾਈ ਕਰਦੇ ਨੇ। ਸੋ ਜਦੋਂ ਹੀ ਉਹ ਇਹ ਖੁੱਲ੍ਹਾ ਰਹੂਗਾ ਜੀ, ਐਡੀ ਛੇਤੀ ਨਹੀਂ ਭਰੂਗਾ ਬਜ਼ੁਰਗਾਂ ਵਾਲਾ। ਸੋ ਬਜ਼ੁਰਗਾਂ ਵਾਲਾ ਜਿਹੜਾ ਹੈਗਾ, ਜਦੋਂ ਉਹਨਾਂ ਦਾ ਸਾਲ ਦਾ ਐਕਸਪੀਰੀਅੰਸ ਹੋ ਗਿਆ, ਉਹ ਤੋਂ ਬਾਅਦ ਅਪਲਾਈ ਕਰ ਸਕਾਂਗੇ। ਪਰ ਉਹ ਤੋਂ ਪਹਿਲਾਂ ਆ ਕੇ ਤੁਸੀਂ ਆਪਦੇ ਕਾਗਜ਼ ਪੱਤਰ ਹੈ ਜਿਹੜੇ, ਉਹ ਸਾਰੇ ਰਿਵਿਊ ਕਰਾ ਸਕਦੇ ਆ ਤੇ ਰਿਵਿਊ ਕਰਾਉਣ ਤੋਂ ਬਾਅਦ ਫਿਰ ਦੇਖਿਆ ਜਾ ਸਕਦਾ ਹੈ ਕਿ ਸਾਰੇ ਕਾਗਜ਼ ਪੂਰੇ ਨੇ, ਉਦੋਂ ਤੱਕ ਰੈਡੀ ਰਹੀਏ। ਤੇ ਦੂਜਾ, ਕੀ ਜਿਹੜੇ EMPLOYER ਨੇ ਉਹ ਇਨਡਿਟਰਮੀਨੇਟ ਜੌਬ ਆਫਰ ਲਿਖ ਕੇ ਦੇਣ ਨੂੰ ਤਿਆਰ ਹੋਣਗੇ ਜੀ?
ਹਾਂਜੀ, ਉਹ ਲਿਖ ਦੇਣਗੇ।
ਹਾਂਜੀ, ਫਿਰ ਕੋਈ ਪ੍ਰੋਬਲਮ ਨਹੀਂ ਹੋਊਗੀ ਜੀ ਉਹਨਾਂ ਨੂੰ।
ਠੀਕ ਹੈ। ਐਕਚੁਅਲੀ ਇਹ ਨਾ ਕੰਮ ਸ਼ੁਰੂ ਕੀਤਾ ਸੀ, ਮਾਰਚ ਤੋਂ ਹੀ ਕੀਤਾ ਹੋਇਆ ਸੀ, ਪਰ ਇਹ ਸ਼ੁਰੂ 'ਚ ਇੱਕ ਦੋ ਮਹੀਨੇ ਉਹ ਕੈਸ਼ ਦਿੰਦੇ ਰਹੇ ਸੀ ਉਹ।
ਹਾਂਜੀ, ਉਹ ਨਹੀਂ ਮੰਨਿਆ ਜਾਊਗਾ, ਉਹ ਨਹੀਂ ਮੰਨਿਆ ਜਾਊਗਾ ਜੀ।
ਤੋਂ ਬਾਅਦ ਬਾਅਦ 'ਚ ਫਿਰ ਕਿਸੇ ਨੇ ਕਿਹਾ ਵੀ ਚੈੱਕ ਦੇ ਥਰੂ ਕਰੋ, ਫਿਰ ਚੈੱਕ ਲਿਆ ਸੀ।
ਜੀ, ਧੰਨਵਾਦ ਕਾਲ ਕਰਨ ਦੇ ਲਈ। ਬਾਕੀ ਕੁਐਰੀਜ਼ ਤੁਸੀਂ CWC immigration ਦੇ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ।
Thank you.
ਤੇ ਸਰ, ਜਿਵੇਂ ਇਹਨਾਂ ਨੇ ਕਿਹਾ 6 ਮੰਥ ਦਾ ਐਕਸਪੀਰੀਅੰਸ ਹੈ, ਬਹੁਤ ਜ਼ਿਆਦਾ ਕਨਫਿਊਜ਼ਨ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ। ਜਿਵੇਂ ਵੀਡੀਓਜ਼ ਦੇਖਦੇ ਆ, ਉਹਦੇ ਵਿੱਚ ਤਿੰਨ ਪੁਆਇੰਟਸ ਆ ਰਹੇ ਨੇ ਕਿ 6 ਮਹੀਨੇ ਦਾ ਐਕਸਪੀਰੀਅੰਸ ਚਾਹੀਦਾ, ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈ ਤੇ ਤੁਹਾਨੂੰ ਕੋਈ ਐਕਸਪੀਰੀਅੰਸ ਦਿਖਾਉਣ ਦੀ ਵੀ ਲੋੜ ਨਹੀਂ, ਇਹ ਵੀ ਕਿਹਾ ਜਾ ਰਿਹਾ।
ਬਿਲਕੁਲ ਵੀ ਨਹੀਂ ਹੈਗਾ ਜੀ। ਸੋ ਜਿਹੜਾ ਇੱਕ ਕੰਪੀਟੈਂਟ ਕਾਉਂਸਲ ਹੈ, ਪਲੀਜ਼ ਉਹਦੇ ਤੇ ਹੀ ਬਲੀਵ ਕਰਿਆ ਜਾਵੇ, ਟਿਕਟੌਕ ਤੇ ਬਿਲਕੁਲ ਬਲੀਵ ਨਾ ਕਰੋ ਜੀ।
ਬਿਲਕੁਲ।
ਤੇ ਦੂਜੀਆਂ, ਜੇ ਆਪਾਂ ਰਿਵਿਊ ਕਰੀਏ, ਜਦੋਂ ਇਹ ਪ੍ਰੋਗਰਾਮ ਅਨਾਉਂਸ ਕੀਤਾ ਗਿਆ ਸੀ ਪਿਛਲੇ ਸਾਲ, ਤਾਂ ਉੱਥੇ ਵੈਰੀ ਕਲੀਅਰਲੀ ਮੈਂਸ਼ਨਡ ਕੀਤਾ ਗਿਆ ਸੀ ਐਜੂਕੇਸ਼ਨ ਰਿਕੁਆਇਰਮੈਂਟਸ, ਐਕਸਪੀਰੀਅੰਸ ਰਿਕੁਆਇਰਮੈਂਟਸ ਤੇ ਇਹਦੇ ਨਾਲ ਨਾਲ ਤੁਹਾਡੀ ਜਿਹੜਾ ਵਰਕ ਐਕਸਪੀਰੀਅੰਸ ਹੈ।
ਜੀ।
ਸੋ ਆਲਰੇਡੀ ਵੈਰੀ ਕਲੀਅਰ ਹੈਗਾ ਉੱਥੋਂ।
ਜੀ।
ਸੋ ਉਹਦੇ ਚ ਵੈਰੀ ਕਲੀਅਰਲੀ ਮੈਂਸ਼ਨ ਕੀਤਾ ਹੈਗਾ ਕਿ ਕੀ ਹੋਣਾ ਚਾਹੀਦਾ। ਕੋਈ 6 ਮਹੀਨੇ ਦਾ ਐਕਸਪੀਰੀਅੰਸ ਨਹੀਂ। ਅੰਗਰੇਜ਼ੀ ਵੈਰੀ ਕਲੀਅਰਲੀ ਮੈਂਸ਼ਨਡ ਹੈਗਾ ਕਿ 4 CLB score ਤੁਹਾਨੂੰ ਚਾਹੀਦਾ ਹੈ। ਵੈਰੀ ਕਲੀਅਰਲੀ ਮੈਂਸ਼ਨਡ ਹੈ ਤੁਹਾਡੇ ਕੋਲ ਹਾਈ ਸਕੂਲ ਐਜੂਕੇਸ਼ਨ ਹੋਣਾ ਚਾਹੀਦਾ ਹੈ। ਵੈਰੀ ਕਲੀਅਰਲੀ ਮੈਂਸ਼ਨਡ ਹੈ ਕਿ ਤੁਹਾਡੇ ਕੋਲ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। ਇਹ ਰੀਜ਼ਨੇਬਲ ਕਿਉਂ ਹੈ? ਕਿਉਂਕਿ ਕਿਸੇ ਵੀ ਕੈਟਾਗਰੀ 'ਚ ਤੁਸੀਂ ਦੇਖੋ ਜਿੱਥੇ ਪਰਮਨੈਂਟ ਰੈਜ਼ੀਡੈਂਟ ਹੈ, ਜੇ ਤੁਸੀਂ 1 ਸਾਲ ਤੋਂ ਘੱਟ ਦਾ ਐਕਸਪੀਰੀਅੰਸ ਹੈ, ਤੁਸੀਂ ਪਰਮਨੈਂਟ ਰੈਜ਼ੀਡੈਂਸ ਲਈ ਕੁਆਲੀਫਾਈ ਨਹੀਂ ਕਰਦੇ ਹੈਗੇ।
ਜੀ, ਬਿਲਕੁਲ।
ਸੋ ਇਸ ਲਈ ਇਹ ਐਕਸਪੀਰੀਅੰਸ ਰਿਕੁਆਇਰਡ ਹੈਗਾ।
ਜੀ।
ਸੋ ਜਿਹੜਾ ਇਹ ਛੋਟ ਦਿੱਤੀ ਸੀ ਸਰਕਾਰ ਨੇ 6 ਮਹੀਨੇ ਵਾਲੀ, ਉਹ ਉਹਨਾਂ ਲੋਕਾਂ ਲਈ ਸੀ ਜਿਹੜੇ ਹੋਮ ਸਪੋਰਟ ਵਰਕਰ ਪ੍ਰੋਗਰਾਮ ਦੇ ਵਿੱਚੋਂ ਆਉਂਦੇ ਸੀ ਤੇ ਦੂਜਾ ਉਹਨਾਂ ਕੋਲੇ ਜਾਂ ਤਾਂ ਟ੍ਰੇਨਿੰਗ ਹੁੰਦਾ ਸੀ ਜਾਂ ਉਹਨਾਂ ਕੋਲ 1 ਸਾਲ ਦਾ ਐਕਸਪੀਰੀਅੰਸ ਆਲਰੇਡੀ ਹੁੰਦਾ ਸੀ।
ਜੀ।
ਹੁਣ ਜਦੋਂ ਟ੍ਰੇਨਿੰਗ ਦੀ ਰਿਕੁਆਇਰਮੈਂਟ ਹਟਾਤੀ ਤੇ ਫਿਰ ਕਾਮਨ ਸੈਂਸ ਹੈ ਕਿ 1 ਸਾਲ ਦਾ ਐਕਸਪੀਰੀਅੰਸ ਹੀ ਜਿਹੜਾ ਹੋਊਗਾ। ਸੋ ਮੇਕ ਸ਼ੋਰ ਕਰੋ, ਜੇ ਤੁਸੀਂ ਕਿਸੇ ਨੂੰ ਰਿਟੇਨ ਕਰ ਰਹੇ ਹੈਗੇ ਹੋ ਤਾਂ ਉਹ ਤੁਹਾਨੂੰ ਇਹ ਰਿਕੁਆਇਰਮੈਂਟਸ ਨੇ ਜਿਹੜੀਆਂ ਉਹ ਲਿਖ ਕੇ ਦੇਵੇ, ਤਾਂ ਕਿ ਜੇ ਕੱਲ੍ਹ ਨੂੰ ਨਹੀਂ ਹੁੰਦਾ ਤਾਂ ਤੁਹਾਡੇ ਕੋਲੇ ਕੁਛ ਨਾ ਕੁਛ ਫਾਲ ਬੈਕ ਕਰਨ ਨੂੰ ਹੋਵੇ, ਜਿੱਥੇ ਤੁਹਾਨੂੰ ਬੈਡ ਐਡਵਾਈਸ ਹੈ ਜਿਹੜਾ ਉਹ ਦਿੱਤਾ ਗਿਆ ਹੈਗਾ।
ਜੀ
ਤੇ ਦੂਜਾ, ਜੇ ਟਿਕਟੌਕ ਤੇ ਕੋਈ ਬੋਲਿਆ ਹੋਇਆ ਜੀ, ਉਹਨੂੰ ਵੈਸੇ ਵੀ ਨਹੀਂ ਤੁਸੀਂ ਚੈਲੰਜ ਕਰ ਸਕਦੇ ਹੈਗੇ, ਉਹ ਤਾਂ ਤੁਸੀਂ ਸੁਣਿਆ ਨਾ।
ਜੀ।
ਸੋ ਉਸ ਬੰਦੇ ਨੇ ਇਹ ਤਾਂ ਨਹੀਂ ਕਿਹਾ ਕਿ ਤੁਹਾਡੇ ਤੇ ਲਾਗੂ ਹੁੰਦਾ, ਉਹ ਤਾਂ ਤੁਸੀਂ ਸੁਣ ਕੇ ਲਾਗੂ ਕਰ ਲਿਆ। ਸੋ ਇਮੀਗ੍ਰੇਸ਼ਨ ਲਾਅ ਹੈਗਾ ਤੇ ਜਿਹੜੀ ਲੀਗਲ ਐਡਵਾਈਸ ਹੈ ਉਹ ਲੀਗਲ ਕਾਉਂਸਲ ਤੋਂ ਹੀ ਆਲਵੇਜ਼ ਲੈਣੀ ਚਾਹੀਦੀ ਹੈ ਜੀ, ਤਾਂ ਕਿ ਉਹ ਲੀਗਲ ਕਾਉਂਸਲ ਤੁਹਾਨੂੰ ਕਦੇ ਵੀ ਜਿਹੜਾ ਬੈਡ ਐਡਵਾਈਸ ਨਹੀਂ ਕਰੂਗਾ।
ਜੀ
ਮੈਂ ਤਾਂ ਟਿਕਟੌਕ ਤੇ ਕਈ ਵਾਰੀ ਕਲਾਇੰਟ ਲੈ ਕੇ ਆਉਂਦੇ ਨੇ, ਉਹ ਇੰਡੀਵਿਜੂਅਲ ਦਾ ਕੋਈ ਇਮੀਗ੍ਰੇਸ਼ਨ ਨਾਲ ਸੰਬੰਧ ਵੀ ਨਹੀਂ ਹੁੰਦਾ, ਉਹ ਵੀ ਇਮੀਗ੍ਰੇਸ਼ਨ ਐਡਵਾਈਸ ਦੇ ਰਿਹਾ ਹੁੰਦਾ ਹੈਗਾ।
ਬਿਲਕੁਲ ਦੇ
ਇੱਕ ਗ੍ਰੇਡ 12 ਕਰਕੇ ਇੰਡੀਆ ਤੋਂ ਆਇਆ ਹੋਇਆ ਸਟੂਡੈਂਟ ਯੂਨੀਵਰਸਿਟੀ ਜਾਂ ਸਕੂਲ 'ਚ ਪੜ੍ਹ ਰਿਹਾ, ਉਹ ਵੀ ਇਮੀਗ੍ਰੇਸ਼ਨ ਦੀ ਐਡਵਾਈਸ ਦੇ ਰਿਹਾ ਹੈਗਾ।
ਓਕੇ।
ਸੋ ਇਹ ਤਾਂ ਜਿਹੜਾ ਇੰਡੀਵਿਜੂਅਲ ਦੀ ਆਪਦੀ ਇੰਟੈਲੈਕਟ ਹੈਗੀ ਹੈ ਵੀ ਤੁਸੀਂ ਉਹਦੀ ਗੱਲ ਮੰਨਣੀ ਹੈ ਜਾਂ ਨਹੀਂ ਮੰਨਣੀ ਹੈਗੀ ਹੈ।
ਬਿਲਕੁਲ।
ਤੇ ਦੂਜਾ, ਜਿਹੜਾ ਸੋਸ਼ਲ ਮੀਡੀਆ ਹੈ ਉਹ ਬਣਿਆ ਹੀ ਇਸ ਲਈ ਹੈ ਜੀ ਤਾਂ ਕਿ ਲੋਕ ਜੋ ਮਰਜ਼ੀ ਉਹਦੇ ਤੇ ਬੋਲਣ। ਫ੍ਰੀ ਸਪੀਚ ਹੈ ਨਾ, ਤੁਸੀਂ ਕੁਝ ਵੀ ਬੋਲ ਦਿਓ।
ਬਿਲਕੁਲ।
ਤੇ ਤੁਸੀਂ ਉਹ ਕਹੋਗੇ ਵੀ ਤੂੰ ਇਹ ਕਿਉਂ ਬੋਲਿਆ, ਉਹ ਕਹੇ ਮੈਨੂੰ ਤਾਂ ਇੰਨਾ ਹੀ ਪਤਾ ਸੀ, ਤੂੰ ਮੇਰੀ ਗੱਲ ਮੰਨੀ ਕਿਉਂ? ਸੋ ਜੇ ਕੋਈ ਲੀਗਲ ਕਾਉਂਸਲ ਹੈ, ਉਹਦੇ ਮੂੰਹ ਚੋਂ ਇਹ ਆਵਾਜ਼ ਨਿਕਲ ਰਹੀ ਹੈ ਤੇ ਉਹ ਸਹੀ ਨਹੀਂ ਹੈਗੀ ਹੈ, ਹਾਂਜੀ, ਉਹਦੀ ਕੰਪਲੇਂਟ ਹੈ ਜਿਹੜੀ ਉਹ ਜ਼ਰੂਰ ਉਹ ਕੀਤੀ ਜਾ ਸਕਦੀ ਹੈਗੀ ਹੈ।
ਕੀਤੀ ਜਾ ਸਕਦੀ।
ਪਰ ਜੇ ਇੱਕ member of the general public ਕੁਝ ਬੋਲ ਰਿਹਾ ਹੈ, ਉਹ ਤਾਂ ਆਪਣੀ ਮਰਜ਼ੀ ਨਾਲ ਬੋਲੇ, ਤੁਸੀਂ ਕੁਝ ਵੀ ਬੋਲ ਦਿਓ, ਤੁਹਾਡੇ ਤੇ ਕੋਈ ਰੋਕ ਨਹੀਂ ਹੈਗੀ ਜੀ।
ਜੀ।
ਪਰ ਸਿਮਿਲਰ ਟੂ ਜਿਵੇਂ ਇੱਕ ਡਾਕਟਰ ਹੈਗਾ, ਜੇ ਉਹ ਕੁਝ ਬੋਲ ਰਿਹਾ ਤਾਂ ਉਹਦੇ ਕੋਲ ਕੁਝ ਨਾ ਕੁਝ ਐਵੀਡੈਂਸ ਹੋਣਾ ਚਾਹੀਦਾ ਉਹਨੂੰ ਸਪੋਰਟ ਕਰਨ ਲਈ। ਜੇ ਡਾਕਟਰ ਕੁਝ ਗਲਤ ਬੋਲ ਰਿਹਾ ਤੇ ਉਹਦੇ ਨਾਲ ਕੋਈ ਬੰਦਾ ਬਿਮਾਰ ਹੋ ਜਾਂਦਾ, ਆਫ ਕੋਰਸ ਉਹਦਾ ਲਾਇਸੈਂਸ ਜਾ ਸਕਦਾ ਹੈਗਾ।
ਜੀ ਜੀ
ਪਰ ਜੇ ਕੋਈ ਜਨਰਲ ਪਬਲਿਕ ਬੰਦਾ ਬੋਲ ਰਿਹਾ ਕਿ ਤੁਸੀਂ ਆਹ ਕਾਲੀ ਮਿਰਚ ਖਾ ਲਓ, ਆਹ ਫਲਾਣਾ ਖਾ ਲਓ, ਉਹ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹੋ ਨਾ ਜੀ।
ਬਿਲਕੁਲ ਜੀ।
ਸੋ ਉਹਦਾ ਕੋਈ ਇਸ਼ੂ ਨਹੀਂ ਹੋਊਗਾ। ਹੁਣ ਕਮਿੰਗ ਬੈਕ ਟੂ ਜਿਹੜੀ ਰਿਕੁਆਇਰਮੈਂਟਸ ਨੇ ਜੀ, ਸੋ ਉਹਦੇ 'ਚ ਜੇ ਬੱਚੇ ਹੈਗੇ ਨੇ ਤਾਂ ਉਹਦੇ ਕੋਲੇ ਤੁਹਾਨੂੰ ਜਿਹੜੀ ਫੈਮਿਲੀ ਦੀ ਇਨਕਮ ਦੇ ਹਿਸਾਬ ਨਾਲ ਤੁਹਾਨੂੰ ਇਨਕਮ ਹੋਣੀ ਪਊਗੀ ਜੀ।
ਜੀ।
ਸੋ ਹਸਬੈਂਡ ਵਾਈਫ ਤੇ ਦੋ ਬੱਚੇ ਨੇ ਤਾਂ 85,000 ਇਨਕਮ ਹੋਣੀ ਚਾਹੀਦੀ ਹੈ ਜੀ ਉਹਨਾਂ ਦੀ। ਉਹਦਾ ਫਾਰਮੂਲਾ ਬਹੁਤ ਸਿੰਪਲ ਹੈ। ਉਹ ਫਾਰਮੂਲਾ ਹੈਗਾ ਕਿ ਜਿਹੜੀ LICO criteria, low income cut off ਚਾਰ ਬੰਦਿਆਂ ਲਈ ਕਿੰਨੀ ਹੈ, ਗਰੀਬੀ ਰੇਖਾ, ਪਲੱਸ ਤੁਸੀਂ ਕੇਅਰ ਗਿਵਰ ਨੂੰ ਜਿੰਨੀ ਤਨਖਾਹ ਦੇਣੀ ਹੈ, ਉਹਦਾ ਕੁੱਲ ਜੋੜ ਮਿਲਾ ਕੇ ਓਨੇ ਪੈਸੇ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ।
ਓਕੇ।
ਤੇ ਜੇ ਬਜ਼ੁਰਗ ਆਪਦੇ ਲਈ ਕਰ ਰਹੇ ਨੇ ਜੀ, ਜੇ ਤਾਂ ਕੋਈ ਬਜ਼ੁਰਗਾਂ ਦਾ ਬੱਚਾ ਕਰ ਰਿਹਾ ਹੈ ਤਾਂ ਫਿਰ ਉਹ ਟੋਟਲ ਫੈਮਿਲੀ ਸਾਈਜ਼ ਨਾਲ ਇਨਕਮ ਹੋਊਗੀ, EMPLOY ਕਰ ਰਿਹਾ ਹੈ। ਜੇ ਬਜ਼ੁਰਗ ਆਪਦੇ ਲਈ EMPLOY ਕਰ ਰਹੇ ਨੇ, ਹੁਣ 65 ਸਾਲ ਤੋਂ ਬੰਦਾ ਤਾਂ ਰਿਟਾਇਰਡ ਹੁੰਦਾ ਨਾ ਜੀ, ਉਹ ਤਾਂ ਕੰਮ ਨਹੀਂ ਕਰ ਰਿਹਾ, ਤੇ ਉਹਨਾਂ ਕੋਲੇ ਉਸ ਇੰਡੀਵਿਜੂਅਲ ਦੀ ਤਨਖਾਹ ਦੇਣ ਦੇ ਪੈਸੇ ਹੋਣੇ ਚਾਹੀਦੇ ਨੇ।
ਜੀ।
ਜੇ $60,000 ਉਹਨਾਂ ਕੋਲੇ ਹੈਗਾ ਤਾਂ ਵੀ ਉਹ ਜਿਹੜਾ ਕੇਸ ਆ ਉਹ ਮਨਜ਼ੂਰ ਹੋ ਜਾਊਗਾ।
ਤੇ ਦੂਜਾ, ਜੇ ਕੋਈ ਸਪੈਸ਼ਲ ਨੀਡਸ ਲਈ ਬੁਲਾ ਰਿਹਾ ਹੈ, ਫਿਰ ਜਿਹੜਾ ਇੰਡੀਵਿਜੂਅਲ ਆ, ਉਹਦਾ ਐਕਸਪੀਰੀਅੰਸ ਵੀ ਸਪੈਸ਼ਲ ਨੀਡਸ ਦੇ ਵਿੱਚ ਹੋਣਾ ਚਾਹੀਦਾ ਹੈਗਾ। ਤੇ ਦੂਜਾ, ਜਿਹੜੀਆਂ ਪ੍ਰੋਗਰਾਮ ਦੀਆਂ ਡਿਟੇਲਸ ਨੇ, ਉਹ ਥੋੜੇ ਸਮੇਂ ਤੱਕ ਬਾਹਰ ਆ ਜਾਣਗੀਆਂ ਜੀ। ਤੇ ਜਿਹੜਾ ਗੈਸ ਵਰਕ ਹੈ, ਉਹ ਨਹੀਂ ਕਰਨਾ ਚਾਹੀਦਾ। ਇੱਕ ਜੋ ਰੀਜ਼ਨੇਬਲ ਲਾਅ ਦੀ ਐਕਸਪੈਕਟੇਸ਼ਨ ਹੈ, ਉਹਦੇ ਮੁਤਾਬਕ ਹੀ ਹੋਊਗਾ, ਜੋ ਕਿ ਅੱਜ ਨਹੀਂ, ਅੱਜ ਤੋਂ ਪਿਛਲੇ ਸਮੇਂ 'ਚੋਂ ਤੁਸੀਂ 20 ਸਾਲ, 25 ਸਾਲ, 30 ਸਾਲ ਪਹਿਲਾਂ ਵੀ ਜਾ ਕੇ ਦੇਖੋ, ਉਦੋਂ ਵੀ ਤਾਂ ਕੇਅਰ ਗਿਵਰ ਆਉਂਦੇ ਸੀ ਨਾ, ਉਦੋਂ ਵੀ ਆ ਕੇ ਪਰਮਨੈਂਟ ਹੁੰਦੇ ਸੀ, ਉਦੋਂ ਵੀ ਇਹੀ ਰਿਕੁਆਇਰਮੈਂਟ ਸੀਗੀਆਂ ਜੋ ਉਹ ਅੱਜ ਹੀ ਚਲੀਆਂ ਆ ਰਹੀਆਂ ਨੇ। ਹਾਂ, ਇੱਕੋ ਸਮੇਂ ਬਦਲਾਅ ਹੋਇਆ, ਜਿਹੜਾ ਪਿਛਲੀ ਵਾਰੀ ਬਦਲਾਅ ਹੋਇਆ ਸੀ, ਜਿੱਥੇ ਇਹ ਕੀਤਾ ਗਿਆ ਸੀ ਕਿ ਤੁਹਾਡੇ ਕੋਲ 1 ਸਾਲ ਪੋਸਟ ਸੈਕੰਡਰੀ ਕੈਨੇਡੀਅਨ ਐਜੂਕੇਸ਼ਨ ਦੇ ਇਕੁਇਵਲੈਂਟ ਹੋਣੀ ਚਾਹੀਦੀ ਹੈ। ਉਹ ਤੋਂ ਪਹਿਲਾਂ ਸਿਰਫ ਗ੍ਰੇਡ 12 ਹੀ ਰਿਕੁਆਇਰਮੈਂਟ ਸੀ। ਹੁਣ ਵੀ ਹਾਈ ਸਕੂਲ ਐਜੂਕੇਸ਼ਨ ਹੀ ਰਿਕੁਆਇਰਮੈਂਟ ਉਹਨਾਂ ਨੇ ਦੱਸੀ ਹੈਗੀ ਹੈ। ਸੋ ਇਹ ਜਿਹੜਾ ਪ੍ਰੋਗਰਾਮ ਹੈ, ਇਹ ਮਾਰਚ 31 ਤੱਕ ਹੋ ਜਾਊਗਾ। ਜਿਵੇਂ ਪਹਿਲਾਂ ਕਾਲਰ ਦਾ ਐਗਜ਼ਾਮਪਲ ਸੀ, ਉਹ ਸੀਗਾ ਕਿ ਜੇ ਤੁਸੀਂ ਕੋਲ ਸਾਲ ਦਾ ਐਕਸਪੀਰੀਅੰਸ ਹੀ ਨਹੀਂ ਹੈਗਾ, ਫਿਰ ਤੁਸੀਂ ਐਲੀਜੀਬਲ ਕਿਵੇਂ ਹੋਵੋਗੇ ਜੀ? ਤੇ ਦੂਜਾ ਮੈਂ ਦੱਸਣਾ ਚਾਹੁੰਦਾ, ਮੇਰਾ ਐਕਸਪੀਰੀਅੰਸ ਰਿਹਾ ਹੈਗਾ ਪਿਛਲੇ ਪ੍ਰੋਗਰਾਮ ਦੇ ਵਿੱਚੋਂ ਦੀ, ਜਦੋਂ ਕੋਟਾ ਸਿਸਟਮ ਇਨੀਸ਼ੀਏਟ ਕੀਤਾ ਗਿਆ ਸੀਗਾ, ਕਿ ਜਿਹੜੇ ਬਜ਼ੁਰਗਾਂ ਵਾਲੇ ਕੇਸ ਨੇ, ਉਹ ਜਿਹੜੇ ਕੇਸਸ ਨੇ, ਉਹ ਕਦੇ ਵੀ ਫੁੱਲਫਿਲ ਨਹੀਂ ਹੋਏ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ ਗੁਰਜੀਤ, ਕਿ 2250 ਐਪਲੀਕੇਸ਼ਨ ਹੁੰਦੀ ਸੀ, ਉਹਦੇ ਵਿੱਚੋਂ 800 900 ਹੀ ਸਿਰਫ ਬਜ਼ੁਰਗਾਂ ਲਈ ਭਰਦਾ ਸੀ, ਬਾਕੀ ਸਾਰਾ ਕੋਟਾ ਖਾਲੀ ਰਹਿ ਜਾਂਦਾ ਸੀ। ਜਦ ਕਿ ਜਿਹੜੀਆਂ 2000 ਐਪਲੀਕੇਸ਼ਨਸ ਬੱਚਿਆਂ ਲਈ ਹੁੰਦੀਆਂ ਸੀ, ਉਹ ਫਿਊ ਮਿੰਟਸ 'ਚ ਭਰ ਜਾਂਦੀਆਂ ਸੀ, ਕਿਉਂਕਿ ਬਹੁਤੇ ਲੋਕ ਹਾਲੇ ਵੀ ਇਹ ਸੋਚਦੇ ਨੇ ਕਿ ਨੈਨੀ ਪ੍ਰੋਗਰਾਮ ਹੈ। ਜੇ ਵਰਡ ਨੈਨੀ ਯੂਜ਼ ਕਰਦੇ ਆ ਤਾਂ ਬੱਚਿਆਂ ਦੀ ਨੈਨੀ ਹੁੰਦੀ ਹੈ, ਬਟ ਇਹ ਨੈਨੀ ਪ੍ਰੋਗਰਾਮ ਨਹੀਂ, ਨੈਨੀ ਤਾਂ ਇੱਕ ਜੈਨਰਿਕ ਵਰਡ ਹੈ। ਪ੍ਰੋਗਰਾਮ ਹੈਗਾ ਕੇਅਰ ਗਿਵਰ। ਸੋ ਬੱਚਿਆਂ ਲਈ ਵੀ ਕੇਅਰ ਗਿਵਰ ਹੋ ਸਕਦਾ ਹੈ, ਉਹ ਬਜ਼ੁਰਗਾਂ ਲਈ ਵੀ ਕੇਅਰ ਗਿਵਰ ਹੋ ਸਕਦਾ ਹੈ ਜੀ।
ਜੀ, ਤੇ ਸਰ, ਇਹਦੇ ਨਾਲ ਹੀ ਜਿਵੇਂ ਡਿਗਰੀ ਇਵੈਲੂਏਸ਼ਨ ਵੀ ਕਰਾਉਣੀ ਪੈਂਦੀ ਹੈ, ਤਾਂ ਇਹਨੂੰ ਲੈ ਕੇ ਕੁਐਰੀਜ਼ ਆ ਰਹੀਆਂ ਸੀ ਕਿ ਜੇਕਰ ਗ੍ਰੈਜੂਏਸ਼ਨ ਕੀਤੀ ਹੈ ਤਾਂ ਕੀ ਉਹੀ ਉਹਨਾਂ ਦੀ ਇਵੈਲੂਏਸ਼ਨ ਕਰਾਉਣੀ ਹੈ, ਗ੍ਰੇਡ 12 ਦੀ ਵੀ ਕਰਾਉਣੀ ਕੰਪਲਸਰੀ ਹੈ?
ਬਿਲਕੁਲ ਨਹੀਂ ਜੀ। ਸੋ ਗ੍ਰੇਡ 12 ਐਜੂਕੇਸ਼ਨ ਦੇ ਕੋਈ ਇਵੈਲੂਏਸ਼ਨ ਦੀ ਲੋੜ ਨਹੀਂ ਹੈਗੀ, ਜੇ ਗ੍ਰੇਡ 12 ਕਰੀ ਹੈ ਤੁਸੀਂ, ਜਿਹੜੀ ਸੈਕੰਡਰੀ ਐਜੂਕੇਸ਼ਨ ਕੀਤੀ ਹੈਗੀ ਹੈ। ਤੇ ਦੂਜੀ, ਜੇ ਇਵੈਲੂਏਸ਼ਨ ਤੁਸੀਂ ਕਰਾਉਣਾ ਚਾਹੁੰਦੇ ਹੋ, ਪਰ ਜੇ ਰਿਕੁਆਇਰਮੈਂਟ ਹੀ ਗ੍ਰੇਡ 12 ਹੈਗੀ ਹੈ, ਤੇ ਫਿਰ ਇਵੈਲੂਏਸ਼ਨ ਦੀ ਤਾਂ ਵੈਸੇ ਹੀ ਕੋਈ ਜ਼ਰੂਰਤ ਨਹੀਂ ਹੁੰਦੀ ਜੀ ਉਹਦੇ ਉੱਤੇ।
ਜੀ ਬਿਲਕੁਲ। ਤੇ ਸਰ, ਲਾਈਵ ਪ੍ਰੋਗਰਾਮ ਦੇ ਨੀਚੇ ਕਮੈਂਟ ਆ ਰਹੇ ਨੇ, ਆਪਾਂ ਉਹ ਵੀ ਇੱਕ ਵਾਰੀ ਡਿਸਕਸ ਕਰ ਲੈਂਦੇ ਹਾਂ। ਨੈਨੀ ਪੀਆਰ ਫਾਈਲ ਨੂੰ ਕਿੰਨਾ ਟਾਈਮ ਲੱਗ ਰਿਹਾ ਕਿ ਫਾਈਲ ਸਬਮਿਟ ਕੀਤੇ ਨੂੰ 5 ਮੰਥ ਹੋ ਗਏ ਨੇ, ਹਾਲੇ ਤੱਕ ਕੋਈ ਅਪਡੇਟ ਨਹੀਂ ਆਈ ਹੈਗੀ।
ਜਿਹੜੇ ਪਰਮਨੈਂਟ ਰੈਜ਼ੀਡੈਂਸ ਦੇ ਉੱਤੇ ਸਵਾਲ ਹੈ ਜੀ ਕਿ ਜਿਨ੍ਹਾਂ ਨੇ ਕਰੇ, ਹਾਂਜੀ, ਉਹ ਕੋਟਾ ਤੇ ਡਿਪੈਂਡ ਕਰਦਾ ਹੈਗਾ। ਸੋ ਜਦੋਂ ਪਿਛਲੇ ਸਾਲ ਉਹ ਕੋਟਾ ਫੁੱਲਫਿਲ ਨਹੀਂ ਹੋਇਆ ਤੇ ਉਹ ਬਹੁਤ ਛੇਤੀ ਛੇਤੀ ਉਹਨਾਂ ਦੇ ਜਵਾਬ ਆਉਣੇ ਸ਼ੁਰੂ ਹੋ ਗਏ। ਹੁਣ ਆਹ ਸਾਲ ਕਿੰਨਾ ਕੋਟਾ ਹੈਗਾ, ਉਹਦੇ ਹਿਸਾਬ ਨਾਲ ਉਹਨਾਂ ਨੇ ਐਪਲੀਕੇਸ਼ਨ ਪ੍ਰੋਸੈਸ ਕਰਨੀਆਂ ਨੇ। ਇਹ ਨਹੀਂ ਹੈਗਾ ਕਿ ਜਿੰਨੀ ਇੰਡੀਵਿਜੂਅਲ ਆਏ ਉਹਨਾਂ ਚੋਂ ਸਾਰੇ ਹੋ ਜਾਣਗੇ। ਉਹ ਇਸ ਲਈ ਕਨਫਿਊਜ਼ਨ ਹੈਗਾ, ਕਿਉਂਕਿ ਜਿਹੜੇ ਪਿਛਲੇ ਪਾਇਲਟ ਪ੍ਰੋਗਰਾਮ ਨੇ, ਹਾਲੇ ਲੋਕ ਉਹਨਾਂ ਚੋਂ ਵੀ ਬਚਦੇ ਨੇ। ਸੋ ਨਾਲ ਨਾਲ ਇਹਨਾਂ ਨੂੰ ਵੀ ਪਰਮਨੈਂਟ ਕੀਤਾ ਜਾ ਰਿਹਾ ਹੈ, ਨਾਲ ਨਾਲ ਉਹਨਾਂ ਨੂੰ ਵੀ ਪਰਮਨੈਂਟ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਜੀ। ਜੇ ਤੁਹਾਡੇ ਆਲਰੇਡੀ ਐਪਲੀਕੇਸ਼ਨ ਜਾ ਚੁੱਕੀ ਹੈ, ਤੁਹਾਨੂੰ ਅਪਰੂਵਲ ਲੈਟਰ ਆ ਚੁੱਕਿਆ ਹੈ, ਤੁਸੀਂ ਬ੍ਰਿਜਿੰਗ ਪਰਮਿਟ ਅਪਲਾਈ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਓਪਨ ਪਰਮਿਟ ਮਿਲ ਜੂਗਾ, ਉਹ ਤੁਸੀਂ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਹੋ। ਉਹ ਚਾਹੇ ਅੱਜ ਹੁੰਦਾ, ਚਾਹੇ ਸਾਲ ਨੂੰ ਹੁੰਦਾ, ਤੁਸੀਂ ਜਿਹੜੇ ਬ੍ਰਿਜਿੰਗ ਪਰਮਿਟ ਲਈ ਐਲੀਜੀਬਲ ਹੈਗੇ ਹੋ। ਸੋ ਜੇ ਤੁਸੀਂ ਆਲਰੇਡੀ ਤੁਹਾਨੂੰ 6 ਮਹੀਨੇ ਐਕਸਪੀਰੀਅੰਸ ਕਰਨ ਤੋਂ ਬਾਅਦ ਤੁਸੀਂ ਕੇਸ ਦਾਖਲ ਕਰਤਾ ਸੀਗਾ, ਉਹ ਤੋਂ ਬਾਅਦ ਤੁਹਾਨੂੰ ਐਕਨੋਲਜਮੈਂਟ ਲੈਟਰ ਆ ਗਿਆ ਹੈਗਾ, ਤੁਸੀਂ ਬ੍ਰਿਜਿੰਗ ਪਰਮਿਟ ਲਈ ਐਲੀਜੀਬਲ ਹੋ ਗਏ ਹੈ। ਤੇ ਜੇ ਤੁਹਾਨੂੰ ਆਪਣੇ ਕਾਉਂਸਲ ਤੋਂ ਇਹ ਜਾਣਕਾਰੀ ਨਹੀਂ ਮਿਲ ਰਹੀ, ਤਾਂ ਤੁਸੀਂ ਸਾਡੇ ਦਫ਼ਤਰ ਨੂੰ ਕਾਲ ਕਰ ਸਕਦੇ ਹੋ, ਉੱਥੇ ਤੁਹਾਡੀ ਮਦਦ ਹੋ ਸਕਦੀ ਹੈ ਜੀ।
ਜੀ, ਮੈਨੂੰ ਲੱਗਦਾ ਇਹਨਾਂ ਲਈ ਸਰ ਦਰਸ਼ਕਾਂ ਦੇ ਕਾਫੀ ਸਵਾਲ ਨੇ ਜਿਹੜੇ ਕਲੀਅਰ ਹੋ ਗਏ ਹੋਣਗੇ ਇਸ ਪ੍ਰੋਗਰਾਮ ਨੂੰ ਲੈ ਕੇ। CWC immigration ਦੀ ਇੱਕ ਵਾਰੀ ਡਿਟੇਲ ਸਾਂਝੇ ਕਰ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਕੈਨੇਡਾ ਦੇ ਵਿੱਚੋਂ, ਬ੍ਰੈਂਪਟਨ ਚ ਸਟੀਲਸ ਐਂਡ ਟੋਰਬਰਮ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਚ 128 ਸਟਰੀਟ ਤੇ 80 ਐਵਨਿਊ ਦੇ ਉੱਤੇ ਹੈਗਾ, ਲਿਟਲ ਇੰਡੀਆ ਪਲਾਜ਼ਾ ਦੇ ਵਿੱਚ। ਅਸੀਂ ਮੰਡੇ ਟੂ ਫਰਾਈਡੇ 10 ਵਜੇ ਤੋਂ 6 ਵਜੇ ਤੱਕ ਅਵੇਲੇਬਲ ਹੁੰਦੇ ਹਾਂ। ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਦਾ ਮੈਟਰ ਹੈਗਾ, ਚਾਹੇ ਆ ਕੇਅਰ ਗਿਵਰ ਪ੍ਰੋਗਰਾਮ ਨੂੰ ਲੈ ਕੇ ਆ ਜਾਂ ਕੋਈ ਵੀ ਕਿਸੇ ਇਸ਼ੂ ਨੂੰ ਲੈ ਕੇ ਹੈਗਾ, ਤੁਹਾਡਾ ਕੋਈ ਕੇਸ ਰਿਫਿਊਜ਼ ਹੋ ਗਿਆ, ਮੈਂ ਦੱਸਣਾ ਚਾਹੁੰਦਾ ਜੀ, ਮੇਰੇ ਕੋਲ ਸਪੈਸ਼ਲਾਈਜੇਸ਼ਨ L3 licence ਹੈਗਾ, ਮੈਂ ਤੁਹਾਡੇ ਅਪੀਲ ਦੇ ਕੇਸਸ ਵੀ ਲੜ ਸਕਦਾ ਹੈਗਾ, ਜਿਹੜੇ ਕਿ ਕਰੀਬਨ 14,000 ਇਮੀਗ੍ਰੇਸ਼ਨ ਕਾਉਂਸਲ ਕੈਨੇਡਾ 'ਚੋਂ ਹੈਗੇ ਨੇ, ਜਿਨ੍ਹਾਂ ਚੋਂ ਸਿਰਫ 1368 ਲੋਕ ਨੇ ਜਿਨ੍ਹਾਂ ਕੋਲ ਇਹ ਸਪੈਸ਼ਲਾਈਜੇਸ਼ਨ ਹੈਗੀ ਹੈ, ਜਿਹੜੇ ਕਿ ਤੁਹਾਡੇ ਰਿਫਿਊਜ਼ ਹੋਏ ਕੇਸ ਨੂੰ ਅਦਾਲਤ 'ਚ ਰਿਪਰੈਜ਼ੈਂਟ ਕਰ ਸਕਦੇ ਆ ਜੀ।
ਜੀ, ਤੇ ਨਾਲ ਹੀ ਸਰ ਅੱਜ ਦੇ ਪ੍ਰੋਗਰਾਮ ਲਈ ਨਹੀਂ ਬਹੁਤ ਬਹੁਤ ਧੰਨਵਾਦ ਸਟੂਡੀਓ ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ ਕੇਅਰ ਗਿਵਰ ਪ੍ਰੋਗਰਾਮ ਨੂੰ ਲੈ ਕੇ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸ਼ੁਕਰੀਆ ਜੀ।
ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਜੇਕਰ ਕੋਈ ਹੋਰ ਤੁਹਾਡਾ ਸਵਾਲ ਹੋਵੇਗਾ ਕਿਸੇ ਵੀ ਤਰ੍ਹਾਂ ਦਾ ਇਮੀਗ੍ਰੇਸ਼ਨ ਨੂੰ ਲੈ ਕੇ, ਤਾਂ ਜ਼ਰੂਰ CWC immigration ਦੇ ਨਾਲ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਆਫਿਸ ਅਪਾਇੰਟਮੈਂਟ ਲੈ ਕੇ ਵਿਜ਼ਿਟ ਵੀ ਕਰ ਸਕਦੇ ਹੋ। ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਹੋਵੇ ਤਾਂ ਹਮਦਰਦ ਮੀਡੀਆ ਗਰੁੱਪ ਦੇ YouTube channel ਤੇ ਜਾ ਕੇ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।